ਅੱਜ ਹੁਸ਼ਿਆਰਪੁਰ ਵਿਖੇ ਆਪਣੇ ਦਫ਼ਤਰ ਦੇ ਵਿੱਚ ਮੰਤਰੀ ਬ੍ਰਹਮਸ਼ੰਕਰ ਜਿੰਪਾ ਵੱਲੋਂ ਲਗਾਇਆ ਗਿਆ ਜਨਤਾ ਦਰਬਾਰ ਇਸ ਮੌਕੇ ਦੇ ਉੱਤੇ ਜਨਤਾ ਦੀਆਂ ਸਮੱਸਿਆਵਾਂ ਨੂੰ ਸੁਣ ਕੇ ਜੋ ਸਮੱਸਿਆਵਾਂ ਦਾ ਮੌਕੇ ਤੇ ਹੱਲ ਹੋ ਸਕਦਾ ਸੀ ਉਹ ਮੌਕੇ ਤੇ ਹੀ ਹੱਲ ਕੀਤਾ ਅਤੇ ਬਾਕੀ ਸਮੱਸਿਆਵਾਂ ਲਈ ਸਬੰਧਤ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਕਿ ਜਨਤਾ ਦੀਆਂ ਸਮੱਸਿਆਵਾਂ ਛੇਤੀ ਤੋਂ ਛੇਤੀ ਹੱਲ ਕੀਤੀਆਂ ਜਾਣ ਹਾਂ ਅੱਜ ਅਸੀਂ ਹਰ ਕੋਸ਼ਿਸ਼ ਕਰਦੇ ਹਾਂ ਸ਼ਨੀਵਾਰ ਔਰ ਐਤਵਾਰ ਜਨਤਾ ਦਰਵਾਜ਼ਾ ਪਬਲਿਕ ਨੂੰ ਮੀਟਿੰਗ ਪਬਲਿਕ ਮਿਲਣੀ ਜਿਹੜੀ ਹੈ ਜਨਤਾ ਨਾਲ ਮਿਲਣੀ ਰੱਖੀਦੀ ਹੈ ਔਰ ਉਸ ਸੰਬੰਧ ਦੇ ਵਿੱਚ ਜਿੰਨੀ ਦੁਨੀਆ ਅੱਧੀ ਕੋ ਬਾਹਰੋਂ ਆਉਂਦਾ ਪੂਰੇ ਪੰਜਾਬ ਚੋਂ ਲੋਕ ਆਉਂਦੇ ਆ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਹੜੀ ਇਹ ਖਾਸ ਇਨਸਟਰਕਸ਼ਨ ਆ ਸਾਨੂੰ ਸਾਰਿਆਂ ਨੂੰ ਵੀ ਆਪਾਂ ਪਬਲਿਕ ਦੇ ਨਾਲ ਹਰ ਵਿਅਕਤੀ ਦੀ ਗੱਲ ਸੁਣਨੀ ਹੈ ਔਰ ਜੋ ਉਹਦਾ ਹਾਲ ਆਪਾਂ ਲੀਗਲੀ ਕਰ ਸਕਦੇ ਕਰੀਦਾ ਔਰ ਮੇਰੇ ਕੋ ਜਿੰਨੇ ਸਵੇਰ ਦਾ ਐਵਰੇਜ ਅੱਜ 300 ਦੇ ਕਰੀਬ ਆਮੀ ਆ ਕੇ ਮਿਲ ਕੇ ਗਏ ਆ ਮੌਕੇ ਤੇ ਹਰੇਕ ਆਦਮੀ ਦੀ ਗੱਲ ਸੁਣ ਕੇ ਸਬੰਧਿਤ ਅਧਿਕਾਰੀ ਨੂੰ ਉਸੇ ਵੇਲੇ ਫੋਨ ਕੀਤਾ ਗਿਆ ਔਰ ਉਹਨੂੰ ਕਿਹਾ ਵੀ ਜੋ ਇਹਦਾ ਕੰਮ ਇਹ ਫੋਨ ਜਿਹੜਾ ਇਨਸਾਫ ਲਈ ਕਰਦੇ ਇਸ ਪਾਸੇ ਨਹੀਂ ਕਰਦੇ ਬੰਡੀ ਗੱਲ ਇਹ ਆ ਉਹ چاہے ਕਿਸੇ ਵੀ ਅਫੀਸਰ ਨੂੰ ਕਰਨਾ ਪਵੇ ਅਸੀਂ ਕਰ ਰਹੇ ਹਾਂ ਔਰ ਲੋਕਾਂ ਦੀ ਇਸ ਸਮੱਸਿਆ ਉਹਦੇ ਵਿੱਚ ਬਹੁਤ ਸਾਰੇ ਲੋਕ ਸਾਡੇ ਕੋਲ ਆਜਿਓ ਸਾਡੀ ਸਮੱਸਿਆ ਜਿਹੜੀ ਹੱਲ ਹੋ ਗਈ ਹੈ ਜਿਹਦਾ ਕੋਈ ਲੀਗਲ ਮੈਟਰ ਹੈ ਕੋਰਟ ਦਾ ਮੈਟਰ ਹੈ ਉਹਦੀ ਵੀ ਕੋਸ਼ਿਸ਼ ਕਰੀਦੀ ਹੈ ਵੀ ਉਹਨੂੰ ਸਮਝਾਈਦਾ ਸਬੰਧਿਤ ਅਧਿਕਾਰੀ ਨੂੰ ਕਿ ਇਹਦਾ ਬੈਠ ਕੇ ਇਹਦਾ ਫੈਸਲਾ ਕਰਾਉਣ ਦੀ ਕੋਸ਼ਿਸ਼ ਕਰੋ ਤੋ ਇਹ ਬਲਗਾਤਾਰ ਕੰਮ ਕਰਦਾ ਰਹਿਣਾ ਤੋ ਸਾਡਾ ਸਾਨੂੰ ਡਿਊਟੀ ਇਸ ਪਬਲੀਕਲੀ ਦਿੱਤੀ ਹੈ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਤੋਂ ਮੇਰੀ ਵਿਧਾਨ ਸਭਾ ਜੀ ਵੀ ਲੋਕਾਂ ਨੇ ਦਿੱਤੀ ਹੈ ਮੈਨੂੰ ਸੋ ਮੈਂ ਹਮੇਸ਼ਾ ਮੇਰਾ ਇਹ ਰਹਿੰਦਾ ਵੀ ਮੈਂ ਲੋਕਾਂ ਨੂੰ ਸੁਣ ਕੇ ਉਹਨਾਂ ਦਾ ਦਿਮਾਹਲ ਕਰ ਸਕਾਂ ਮੈਂ ਇਹਨੂੰ ਉਸ ਮਾਲਿਕ ਦੀ ਡਿਊਟੀ ਸਮਝਦਾ ਪਰਮਾਰਭ ਦੀ ਡਿਊਟੀ ਸਮਝਦਾ ਬਸ